ਪਿਛਲੇ ਕੁਝ ਸਮੇਂ ਤੋਂ ਬਟਾਲਾ ਰੋਡ ਦੀ ਹਾਲਤ ਜਿਹੜੀ ਕਿ ਉਹ ਤਰਸਯੋਗ ਬਣੀ ਹੋਈ ਹੈ। ਤੁਹਾਨੂੰ ਦਿਖਾ ਦਿੰਦੇ ਹਾਂ, ਇੱਥੇ ਜਿਹੜੀ ਉਹ ਪਾਈਪਲਾਈਨ ਪੈਣ ਤੋਂ ਬਾਅਦ ਵੱਡੇ ਵੱਡੇ ਟੋਏ ਪੈ ਗਏ ਨੇ, ਜਿੱਥੇ ਕਿ ਜਦੋਂ ਬਰਸਾਤ ਹੁੰਦੀ ਹੈ ਪਾਣੀ ਭਰ ਜਾਂਦਾ ਸੀ ਤੇ ਲੋਕਾਂ ਨੂੰ ਲਗਾਤਾਰ ਇੱਥੋਂ ਲੰਘਣ ਵਿੱਚ
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਨੇ ਜਿੱਥੇ ਲੋਕਾਂ ਦੀ ਰਾਹਤ ਲਈ ਕਈ ਅਹਿਮ ਕਦਮ ਚੁੱਕੇ, ਉੱਥੇ ਹੀ ਦੇਸ਼ ਲਈ ਕੁਰਬਾਨੀਆਂ ਦੇਣ ਵਾਲੇ ਸ਼ਹੀਦਾਂ ਦੇ ਪਰਿਵਾਰਾਂ ਦੀ ਬਾਂਹ ਫੜੀ। ਇਸੇ ਦੇ ਤਹਿਤ ਸ਼ਹੀਦ ਜਵਾਨਾਂ ਦੇ ਪਰਿਵਾਰਾਂ ਨੂੰ ਪੰਜਾਬ ਸਰਕਾਰ ਵੱਲੋਂ ਇੱਕ ਕਰੋੜ ਦੀ ਮੁਆਵਜ਼ਾ ਰਾਸ਼ੀ ਦਿੱਤੀ ਜਾ ਰਹੀ ਹੈ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਮੰਨਣਾ ਹੈ ਕਿ ਸ਼ਹੀਦਾਂ ਦੇ ਪਰਿਵਾਰਾਂ ਨੂੰ ਸੰਭਾਲਣਾ ਸਾਡਾ ਫਰਜ਼ ਹੈ। ਇਸੇ ਲਈ ਪੰਜਾਬ ਸਰਕਾਰ ਵੱਲੋਂ ਇਹਨਾਂ ਪਰਿਵਾਰਾਂ ਲਈ ਇਹ ਉਪਰਾਲਾ ਕੀਤਾ ਗਿਆ ਹੈ।
ਉਹਨਾਂ ਦਾ, ਮਾਨ ਸਾਹਿਬ ਦਾ, ਮੁੱਖ ਮੰਤਰੀ ਪੰਜਾਬ ਦਾ ਮੈਂ ਧੰਨਵਾਦ ਕਰਦਾ ਹਾਂ ਪਰਿਵਾਰ ਵੱਲੋਂ, ਆਪਣੇ ਵੱਲੋਂ, ਸਾਰੇ ਨਗਰ ਨਿਵਾਸੀਆਂ ਵੱਲੋਂ। ਹਾਂਜੀ, ਜੋ ਸਾਡੇ ਨਾਲ ਉਹ ਆਪਣਾ ਟਾਈਮ, ਕੀਮਤੀ ਸਮਾਂ ਕੱਢ ਕੇ ਸਾਡੇ ਨਾਲ ਦੁੱਖ ਸਾਂਝਾ ਕਰਨ ਆਏ। ਹਾਂਜੀ, ਸਾਨੂੰ ਮਾਲੀ ਸਹਾਇਤਾ ਦੇ ਕੇ ਗਏ। ਹਾਂਜੀ, ਪਰਿਵਾਰ ਨੂੰ ਭਰੋਸਾ ਦੇ ਕੇ ਗਏ, ਬਾਕੀ ਕੋਈ ਬੇਟੀ ਨੂੰ ਜੋਬ ਦੇਵਾਂਗੇ, ਤੁਹਾਨੂੰ ਪੈਨਸ਼ਨ ਵੀ ਲਵਾਵਾਂਗੇ, ਬਾਕੀ ਸਾਨੂੰ ਮਾਲੀ ਸਹਾਇਤਾ ਇੱਕ ਕਰੋੜ ਦੀ ਰਾਸ਼ੀ ਦੇ ਗਏ।
ਪੰਜਾਬ ਸਰਕਾਰ ਵੱਲੋਂ ਜੋ ਪਾਲਿਸੀ ਬਣਾਈ ਗਈ ਹੈ ਕਿ ਜਿਹੜੇ ਸੈਨਿਕ, ਜਿਹੜੇ ਫੌਜੀ ਜਵਾਨ ਡਿਊਟੀ ਦੌਰਾਨ ਦੇਸ਼ ਦੇ ਕਿਸੇ ਵੀ ਕੋਨੇ 'ਚ ਸ਼ਹੀਦ ਹੋਣਗੇ, ਤਾਂ ਉਹਨਾਂ ਦੇ ਪਰਿਵਾਰ ਨੂੰ ਇੱਕ ਇੱਕ ਕਰੋੜ ਰੁਪਈਆ ਸਨਮਾਨ ਰਾਸ਼ੀ ਦੇ ਤੌਰ ਤੇ ਦਿੱਤਾ ਜਾਊਗਾ।
ਤੇ ਲੋਕਾਂ ਨੂੰ ਲਗਾਤਾਰ ਇੱਥੋਂ ਲੰਘਣ ਵਿੱਚ ਦਿੱਕਤਾਂ ਹੁੰਦੀਆਂ ਸੀ, ਕਿਉਂਕਿ ਇਹ ਬਟਾਲਾ ਰੋਡ ਅੱਗੇ ਪਠਾਨਕੋਟ ਜੰਮੂ ਨੂੰ ਵੀ ਜਿਹੜੀ ਕਿ ਉਹ ਲਿੰਕ ਕਰਦੀ ਹੈ ਤੇ ਬਹੁਤ ਸਾਰਾ ਟ੍ਰੈਫਿਕ ਜਿਹੜਾ ਕਿ ਇਸ ਰੋਡ ਤੋਂ ਗੁਜ਼ਰਦਾ ਹੈ। ਪਰ ਜੋ ਕਿ ਇਹਦੀ ਹਾਲਾਤ ਹੈ, ਤਰਸਯੋਗ ਹਾਲਤ ਬਣੀ ਹੋਈ ਹੈ, ਕਿਉਂਕਿ ਟੋਏ ਜਿਹੜੇ ਨੇ ਬਹੁਤ ਵੱਧ ਗਏ ਸੀਗੇ ਇਸ ਰੋਡ ਤੇ, ਜਿਸ ਨਾਲ ਬਹੁਤ ਸਾਰੇ ਐਕਸੀਡੈਂਟ ਵੀ ਹੁੰਦੇ ਸੀ ਲੋਕਾਂ ਦੇ ਔਰ ਗੱਡੀਆਂ ਵੀ ਜਿਹੜੀ ਕਿ ਇਹਨਾਂ ਟੋਇਆਂ ਵਿੱਚ ਫਸ ਜਾਂਦੀਆਂ ਸੀ। ਤਾਂ ਅੱਜ ਆਮ ਆਦਮੀ ਪਾਰਟੀ ਦੇ ਜ਼ਿਲ੍ਹਾ ਪ੍ਰਧਾਨ ਮਨੀਸ਼ ਅਗਰਵਾਲ ਇੱਥੇ ਪਹੁੰਚੇ ਨੇ ਕੰਮ ਦੀ ਸ਼ੁਰੂਆਤ ਕਰਾਉਣ ਵਾਸਤੇ। ਸਰ, ਕਿੰਨਾ ਕੁ ਸਮਾਂ ਲੱਗ ਜਾਣਾ ਜੀ ਇੱਥੇ, ਕਿਉਂਕਿ ਬਟਾਲਾ ਰੋਡ ਦੀ ਹਾਲਤ ਬਹੁਤ ਤਰਸਯੋਗ ਹੈ, ਇੱਥੇ ਜਦੋਂ ਮੀਂਹ ਆਉਂਦਾ ਤੇ ਗੱਡੀਆਂ ਵਿੱਚ ਪਾਣੀ ਭਰ ਜਾਂਦਾ, ਐਕਸੀਡੈਂਟ ਹੁੰਦੇ ਨੇ ਔਰ ਕਾਰਾਂ ਵੀ ਫਸ ਜਾਂਦੀਆਂ।
ਨਮਸਕਾਰ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਬੜੀ ਖੁਸ਼ੀ ਦੀ ਗੱਲ ਹੈ ਕਿ ਸਾਨੂੰ ਜਦੋਂ ਪਤਾ ਲੱਗਾ ਕਿ ਇਹ ਗੱਡੀਆਂ ਵਿੱਚ ਪਾਣੀ ਵੜ ਕੇ ਐਕਸੀਡੈਂਟ ਹੋ ਰਹੇ ਨੇ, ਕੁਝ ਫ੍ਰੈਕਚਰਸ ਹੋ ਗਏ ਨੇ, ਅਸੀਂ ਇਮੀਡੀਏਟਲੀ ਪੀਡਬਲਯੂਡੀ ਦੀ ਟੀਮ, ਕਾਰਪੋਰੇਸ਼ਨ ਦੀ ਟੀਮ, ਉਹਨਾਂ ਦੇ ਜੋ ਕੰਟਰੈਕਟਰ ਨੇ ਲਾਰਸਨ ਐਂਡ ਟੂਬਰੋ, ਉਹਨਾਂ ਦੇ ਪ੍ਰੋਜੈਕਟ ਡਾਇਰੈਕਟਰ, ਕੰਸਟਰਕਸ਼ਨ ਇੰਜੀਨੀਅਰ ਸਭ ਨੂੰ ਬੁਲਾਇਆ, ਉਹਨਾਂ ਨੂੰ ਹਦਾਇਤਾਂ ਦਿੱਤੀਆਂ ਕਿ ਕੱਲ੍ਹ ਮੇਰੀ ਮੀਟਿੰਗ ਹੋਈ ਹੈ ਕਿ ਅੱਜ ਕੰਮ ਸ਼ੁਰੂ ਹੋ ਜਾਏ, ਤੇ ਬੜੀ ਖੁਸ਼ੀ ਦੀ ਗੱਲ ਹੈ। ਪਰ ਸਭ ਤੋਂ ਵੱਡੇ ਦੁੱਖ ਦੀ ਗੱਲ ਇਹ ਹੈਗੀ ਹੈ ਕਿ ਸਾਡੇ ਪੋਲੀਟੀਸ਼ੀਅਨਸ ਨੂੰ ਅੰਨੇ ਅਨਪ੍ਰੋਡਕਟਿਵ ਕੰਮਾਂ ਵਾਸਤੇ ਐਡਮਿਨਿਸਟ੍ਰੇਸ਼ਨ ਨੂੰ ਪੁਸ਼ ਕਰਨਾ ਪੈ ਰਿਹਾ। ਇਹ ਆਟੋਮੈਟਿਕਲੀ ਐਡਮਿਨਿਸਟ੍ਰੇਸ਼ਨ ਦਾ ਕੰਮ ਹੈ ਕਿ ਅਗਰ ਕਿਸੇ ਨੇ ਕੰਟਰੈਕਟ ਦਿੱਤਾ ਹੈਗਾ, ਉਹਨੂੰ ਸੁਪਰਵਾਈਜ਼ ਕਰਨਾ। ਅਗਰ ਇੱਥੇ ਵਾਟਰ ਦੀ ਪਾਈਪਲਾਈਨ ਪੈ ਚੁੱਕੀ ਹੈ ਤੇ ਉਹਦੇ ਨਾਲ ਦੇ ਨਾਲ ਫੇਜ਼ਸ ਦੇ ਵਿੱਚ ਤੁਸੀਂ ਉਹਨੂੰ ਕਵਰ ਵੀ ਕਰੋ। ਉਸ ਜਿਹੜੀ ਸਾਡੀ ਇੰਨੀ ਸੋਹਣੀ ਬਟਾਲਾ ਰੋਡ ਦੀ ਸੜਕ ਬਣੀ ਹੈ ਕੰਕਰੀਟ ਦੀ, ਉਹਨੂੰ ਰੀਇਨਸਟੇਟ ਵੀ ਕਰੋ। ਸਾਨੂੰ ਆ ਕੇ ਹਦਾਇਤਾਂ ਕਿਉਂ ਦੇਣੀਆਂ ਪੈਣ? ਲੋਕਾਂ ਦੀ ਇਨਕਨਵੀਨੀਅੰਸ ਕਿਉਂ ਹੋਵੇ? ਮੈਂ ਜਿਹੜੇ ਇਸ ਮਾਧਿਅਮ ਤੋਂ ਜਿੰਨੇ ਸਾਡੇ ਅਧਿਕਾਰੀ ਸੁਣ ਰਹੇ ਨੇ, ਮੈਂ ਉਹਨਾਂ ਕਹਾਂ ਜਿੰਨੇ ਵੀ ਸਾਡੇ ਪ੍ਰੋਜੈਕਟ ਚੱਲ ਰਹੇ ਨੇ, ਲੋਕਾਂ ਦੀ ਕਨਵੀਨੀਅੰਸ ਵਾਸਤੇ ਚੱਲ ਰਹੇ ਹੈ, ਤੇ ਉਹਨਾਂ ਦੀ ਜਿਹੜੀ ਹੈ ਸਪੈਸੀਫਾਈਡ ਟਾਈਮ ਲਿਮਿਟ ਦੇ ਹਿਸਾਬ ਦੇ ਨਾਲ ਇਮੀਡੀਏਟਲੀ ਨਾਲ ਦੇ ਨਾਲ ਦੇ ਨਾਲ ਉਹਨਾਂ ਦੀ ਰੀ ਰੀਇਨਸਟੇਸ਼ਨ ਉਹਨਾਂ ਦੀ ਰੋਡਸ ਦੀ ਜਾਂ ਕਿਸੇ ਵੀ ਚੀਜ਼ ਦੀ ਨਾਲ ਦੇ ਨਾਲ ਹੋਣੀ ਚਾਹੀਦੀ ਹੈ ਤੇ ਪਬਲਿਕ ਦੀ ਇਨਕਨਵੀਨੀਅੰਸ ਘੱਟ ਤੋਂ ਘੱਟ ਰਹੇ।
ਮਨੀਸ਼ ਜੀ, ਲਗਰਜੀ ਕਿਉਂ? ਪ੍ਰਸ਼ਾਸਨ ਕਿਉਂ ਨਹੀਂ ਅ, ਲ- ਇੰਨੀ ਜ- ਜਲਦੀ ਦੇਖਦਾ ਵੀ ਤੁਹਾਨੂੰ ਆਉਣਾ ਪਿਆ ਤੇ ਤੁਸੀਂ ਕੰਮ ਸ਼ੁਰੂ ਕਰਵਾਇਆ, ਜਦ ਕਿ ਇਹ ਜਿਹੜਾ ਕਿ ਪ੍ਰਸ਼ਾਸਨ ਦਾ ਫਰਜ਼ ਹੈ, ਜਿੱਥੇ ਵੀ ਐਸੀ ਤਕਲੀਫ ਹੋਵੇ ਲੋਕਾਂ ਨੂੰ, ਉਹਦਾ ਕੰਮ ਕਰਵਾਉਣਾ ਪ੍ਰਸ਼ਾਸਨ ਦਾ ਫਰਜ਼।
ਬਿਲਕੁਲ ਠੀਕ ਕਹਿ ਰਹੇ ਹੋ ਜੀ, ਮੈਂ ਵੀ ਤਾਂ ਉਹੀ ਕਹਿ ਰਿਹਾ ਕਿ ਵਧੀਆ ਗੱਲ ਇਹ ਹੈਗੀ ਕਿ ਪ੍ਰਸ਼ਾਸਨ ਨੂੰ ਮੈਂ ਸਭ ਨੂੰ ਕੱਲ੍ਹ ਇਕੱਠਾ ਕੀਤਾ, ਅੱਜ ਕੰਮ ਸ਼ੁਰੂ ਹੋ ਗਿਆ, ਤੇ ਦੁੱਖ ਦੀ ਗੱਲ ਇਹ ਹੈਗੀ ਕਿ ਸਾਨੂੰ ਕਰਨਾ ਪੈ ਰਿਹਾ ਇਹ, ਜਦਕਿ ਇਹ ਆਟੋਮੈਟਿਕਲੀ ਸੈਲਫ ਸਟਾਰਟ ਕੰਮ ਹੈਗਾ। ਤੇ ਮੈਂ ਰਿਕੁਐਸਟ ਕਰਾਂਗਾ ਜੀ ਜਿਹੜੇ ਵੀ ਸਾਡੇ ਜਿਹੜੇ ਇੱਥੋਂ ਦੇ ਪੀ ਡਬਲਿਊ ਡੀ ਦੇ ਹਾਇਰ ਅਪਸ ਨੇ, ਕਾਰਪੋਰੇਸ਼ਨ ਦੇ ਨੇ, ਕਿ ਅੱਗੇ ਤੋਂ ਖਿਆਲ ਰੱਖਣ ਕਿ ਜਿੰਨਾ ਵੀ ਕੰਮ ਹੋ ਰਿਹਾ। ਮੈਂ ਤੁਹਾਡੇ ਮਾਧਿਅਮ ਤੋਂ ਦੱਸਣਾ ਚਾਹਾਂਗਾ ਕਿ ਸਾਡੇ ਭਗਵੰਤ ਸਿੰਘ ਮਾਨ ਹੋਣਾ ਨੇ ਬਹੁਤ ਵਧੀਆ ਉਪਰਾਲਾ ਕੀਤਾ ਹੈਗਾ ਕਿ ਜੋ ਨਹਿਰੀ ਪਾਣੀ ਉਹ ਸ਼ਹਿਰਾਂ 'ਚ ਲੈ ਕੇ ਆ ਰਹੇ ਨੇ, ਉਹਦਾ ਬੈਨੀਫਿਟ ਕੀ ਹੋਏਗਾ। ਇਹਦੇ ਥੱਲੇ ਅਠਾਰਾਂ ਸੌ ਐਮ ਐਮ ਦੀ ਦੋ ਪਾਈਪਾਂ ਪਈਆਂ ਨੇ ਪਾਣੀ ਦੀਆਂ, ਇੱਕ ਐਮ ਐਸ ਦੀ ਪਈ ਹੈ, ਇੱਕ ਡਕਟਾਈਲ ਸੋਸਾਇਟੀ ਜੋ ਦੇਖਣ ਦਿਓ। ਇੱਕ ਐਮ ਐਸ ਦੀ ਪਾਈਪ ਪੈ ਚੁੱਕੀ ਅਠਾਰਾਂ ਸੌ ਐਮ ਐਮ ਦੀ, ਇੱਕ ਡਕਟਾਈਲ ਦੀ, ਬ੍ਰਾਂਡ ਨਿਊ ਪਾਈਪਾਂ ਪਈਆਂ ਨੇ। ਇੱਕ ਸੌ ਬਾਰਾਂ ਕਿਲੋਮੀਟਰ ਪੂਰੇ ਅੰਮ੍ਰਿਤਸਰ 'ਚ ਪਾਈਪਲਾਈਨ ਫੜਨੀ ਹੈ। ਵੱਲਾ ਮੰਡੀ ਦੇ ਪਿੱਛੇ ਚਾਲੀ ਏਕੜ ਦਾ ਵਾਟਰ ਟ੍ਰੀਟਮੈਂਟ ਪਲਾਂਟ ਲੱਗ ਰਿਹਾ ਹੈ, ਤਕਰੀਬਨ ਦੋ ਸੌ ਕਿਊਸੈਕ ਪਾਣੀ ਸਾਨੂੰ ਮਿਲੇਗਾ। ਉਹ ਵਾਟਰ ਟ੍ਰੀਟਮੈਂਟ ਪਲਾਂਟ ਵਿੱਚ ਪ੍ਰੋਪਰ ਪਿਉਰੀਫਾਈ ਕਰਕੇ ਜਿੰਨਾ ਸਾਨੂੰ ਪੀਣ ਵਾਸਤੇ ਪੀਐਚ ਚਾਹੀਦਾ, ਟੀਡੀਐਸ ਚਾਹੀਦਾ, ਪਿਉਰਿਟੀ ਚਾਹੀਦੀ ਹੈ, ਮਿਨਰਲ ਚਾਹੀਦੇ ਨੇ, ਉੱਥੋਂ ਪਾਣੀ ਇਹਦੇ ਵਿੱਚੋਂ ਆਏਗਾ। ਤੇ ਇਕਵੰਜਾ ਓਵਰਹੈਡ ਟੈਂਕਸ ਬਣਾ ਰਹੀ ਹੈ ਐਲ ਐਂਡ ਟੀ, ਜਿਹੜੀ ਪੈਂਤੀ ਮੀਟਰ ਤੋਂ ਉੱਪਰ ਹਾਈਟ ਦੇ ਹੋਣਗੇ ਪੂਰੇ ਸ਼ਹਿਰ ਦੇ ਵਿੱਚ। ਉੱਥੋਂ ਚੌਵੀ ਘੰਟੇ ਸਾਨੂੰ ਪੀਣ ਵਾਲਾ ਪਾਣੀ ਸਾਡੇ ਨਲਕੇ 'ਚ ਮਿਲਣਾ ਸ਼ੁਰੂ ਹੋਏਗਾ। ਨੰਬਰ ਇੱਕ, ਇਹ ਮਾਨ ਸਾਹਿਬ ਦਾ ਉਪਰਾਲਾ ਕਿ ਜਿੰਨੀ ਸੀਵਰੇਜ ਦੀ ਪੁਰਾਣੀ ਪਾਈਪਲਾਈਨਾਂ ਪਈਆਂ ਸੀਗੀਆਂ, ਉਹ ਸਾਰੀ ਜਿਹੜੀਆਂ ਸੀਗੀਆਂ ਗਲ ਚੁੱਕੀਆਂ ਨੇ, ਉਹ ਲੀਕ ਕਰਦੀਆਂ ਨੇ, ਪਾਣੀ ਦੀ ਪਾਈਪਲਾਈਨ ਲੀਕ ਕਰਦੀ ਹੈ ਤੇ ਪਾਣੀ ਸੀਵਰੇਜ ਮਿਕਸ ਹੋ ਜਾਂਦਾ, ਉਹ ਕੰਮ ਖਤਮ ਹੋ ਜਾਏਗਾ। ਸਾਨੂੰ ਇਹਨਾਂ ਨੇ ਦੱਸਿਆ ਕਿ ਜੂਨ ਦੋ ਹਜ਼ਾਰ ਪੱਚੀ ਦੇ ਵਿੱਚ ਇਹ ਇੱਕ ਟੈਸਟਿੰਗ ਜਿਹੜੀ ਹੈਗੀ ਹੈ ਨਾ ਪਾਣੀ ਦੀ ਛੋੜ ਦੇਣਗੇ। ਪੂਰੇ ਪ੍ਰੈਸ਼ਰ ਦੇ ਨਾਲ ਸਾਰੇ ਟੁੱਲੂ ਪੰਪ ਬੰਦ ਹੋ ਜਾਣਗੇ, ਸਮਰਸੀਬਲ ਪੰਪ ਬੰਦ ਹੋਣਗੇ, ਟਿਊਬਵੈਲ ਬੰਦ ਹੋ ਜਾਣਗੇ।
ਹਰ ਸਾਲ ਸਾਡਾ ਵਾਟਰ ਟੇਬਲ ਇੱਕ ਮੀਟਰ ਨੀਚੇ ਚਲੇ ਜਾਂਦਾ, ਉਹ ਮੇਨਟੇਨ ਹੋਣਾ ਸ਼ੁਰੂ ਹੋ ਜਾਏਗਾ। ਜਿਹੜਾ ਅਸੀਂ ਆਰ ਓ ਲਗਾਏ ਨੇ, ਉਹ ਸਾਰੇ ਸਾਡੇ ਘਰਾਂ ਵਿੱਚੋਂ ਨਿਕਲ ਜਾਣਗੇ, ਕਿਉਂਕਿ ਜੋ ਅਮਰੀਕਾ ਵਿੱਚ, ਜਰਮਨੀ ਵਿੱਚ, ਇੰਗਲੈਂਡ ਵਿੱਚ ਹੁੰਦਾ, ਜਿਹੜਾ ਮਰਜ਼ੀ ਨਲਕਾ ਖੋਲੋ, ਪਾਣੀ ਪੀ ਲਓ, ਸੇਮ ਪਾਣੀ ਸਾਨੂੰ ਮਿਲੇਗਾ। ਉਹਦੇ ਨਾਲ ਕੀ ਹੈ ਕਿ ਆਰ ਓ ਵਿੱਚ ਅਗਰ ਅਸੀਂ ਸੌ ਲੀਟਰ ਪਾਣੀ ਪਾਉਂਦੇ ਹਾਂ ਨਾ, ਸਾਨੂੰ ਸੱਠ ਲੀਟਰ ਪਾਣੀ ਮਿਲਦਾ, ਚਾਲੀ ਪਰਸੈਂਟ ਲੀਟਰ ਵੇਸਟੇਜ ਹੋ ਜਾਂਦੀ ਹੈ, ਉਹ ਵੀ ਕਵਰ ਅਪ ਹੋਏਗਾ।
ਵੇਸਟੇਜ ਹੈ।
Plus go green, go environment, Punjab ਨੂੰ ਰੰਗਲਾ ਬਣਾਉਣ ਵਾਸਤੇ ਪੰਜਾਬ ਦਾ ਪਾਣੀ ਬਚਾਉਣਾ ਬਹੁਤ ਜ਼ਰੂਰੀ ਹੈ। ਮੈਂ ਬਹੁਤ ਸ਼ੁਕਰਗੁਜ਼ਾਰ ਹਾਂ ਸਾਡੇ ਸੀ ਐਮ ਭਗਵੰਤ ਮਾਨ ਸਾਹਿਬ ਦਾ, ਜੋ ਉਹਨਾਂ ਨੇ ਪਾਈਪਲਾਈਨ ਦਾ ਕੰਮ ਸ਼ੁਰੂ ਕੀਤਾ ਹੈਗਾ ਤੇ ਸਾਲ ਵਿੱਚ ਕੰਪਲੀਟ ਹੋ ਜਾਏਗਾ। ਤੇ ਵਾਟਰ ਟ੍ਰੀਟਮੈਂਟ ਪਲਾਂਟ ਹੈ, ਅਸੀਂ ਨੈਕਸਟ ਵੀਕ ਉੱਥੇ ਵੀ ਜਾ ਕੇ ਮੁਆਇਨਾ ਕਰਾਂਗੇ ਕੀ ਸਪੀਡ ਚੱਲ ਰਹੀ, ਕੀ ਨਹੀਂ ਚੱਲ ਰਹੀ ਹੈ। ਹੁਣ ਅਸੀਂ ਅੰਮ੍ਰਿਤਸਰ ਡਿਸਟ੍ਰਿਕਟ ਟੀਮ ਵੱਲੋਂ ਇਹਨੂੰ ਰੈਗੂਲਰਲੀ ਅਸੀਂ ਮੋਨੀਟਰ ਕਰਾਂਗੇ। ਸਾਡੀ ਬਟਾਲਾ ਰੋਡ ਦੀ ਜਿਹੜੀ ਹੈਗੀ ਹੈ, ਇਹ ਤਿੰਨ ਮਹੀਨਿਆਂ ਵਿੱਚ ਡੇ ਐਂਡ ਨਾਈਟ ਕੰਮ ਕਰਕੇ ਇਹ ਕੰਪਲੀਟ ਹੋ ਜਾਏਗਾ।
ਤੇ ਜਿਹੜਾ ਪਾਣੀ ਹੈ ਜੀ, ਇਹ ਹਰ ਘਰ ਪਹੁੰਚੇਗਾ,
ਹਰ ਘਰ ਪਹੁੰਚੇਗਾ ਜੀ, ਤੋਂ ਬਿਨਾਂ ਕਿਸੇ ਪੰਪ ਦੇ, ਬਿਨਾਂ ਕਿਸੇ ਟੁੱਲੂ ਪੰਪ ਦੇ ਸੈਕਿੰਡ ਫਲੋਰ ਤੱਕ, ਦੂਜੀ ਮੰਜ਼ਿਲ ਤੱਕ ਪੂਰੇ ਪ੍ਰੈਸ਼ਰ ਨਾਲ ਪਾਣੀ ਜਾਏਗਾ।
ਪੀਣ ਯੋਗ ਪਾਣੀ ਹੋਏਗਾ।
ਬਿਲਕੁਲ ਪੀਣ ਯੋਗ ਪਾਣੀ ਹੋਏਗਾ। ਕਿੰਨੇ ਮਜ਼ੇ ਦੀ ਗੱਲ ਹੈ ਜੀ। ਆਰ ਓ ਖਤਮ। ਔਰ ਜਿਹੜਾ ਸਾਡਾ ਚਾਲੀ ਸਾਲ ਪੁਰਾਣਾ ਸਿਸਟਮ ਹੁੰਦਾ ਸੀ, ਜਿਹੜਾ ਮਰਜ਼ੀ ਹੈਂਡ ਪੰਪ ਕਰੋ, ਜਿਹੜਾ ਮਰਜ਼ੀ ਨਲਕਾ ਖੋਲੋ, ਪਾਣੀ ਪੀਣ ਵਾਲਾ ਸੀਗਾ, ਠੀਕ ਹੈ ਨਾ? ਮੈਨੂੰ ਯਾਦ ਹੈ ਬਚਪਨ ਦੇ ਵਿੱਚ। ਸੇਮ ਚੀਜ਼ ਸਾਡੇ ਮਾਨ ਸਾਹਿਬ ਲੈ ਕੇ ਆ ਰਹੇ ਨੇ, ਪਲੱਸ ਸਾਡਾ ਵਾਟਰ ਟੇਬਲ ਕਨਵਰਜ ਹੋਏਗਾ ਤੇ ਮੈਂ ਉਹਨਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਮਾਨ ਸਾਹਿਬ ਨੂੰ।
ਕਿੰਨੇ ਮਹੀਨੇ 'ਚ ਕੰਮ ਕੰਪਲੀਟ ਹੋ ਜਾਏਗਾ ਬਟਾਲਾ ਰੋਡ ਦਾ?
ਬਟਾਲਾ ਰੋਡ ਦਾ? ਪੂਰੇ ਅੰਮ੍ਰਿਤਸਰ ਦਾ ਇੱਕ ਸਾਲ ਦੇ ਵਿੱਚ, ਜੂਨ ਵਿੱਚ ਸਾਡੀ ਵਾਟਰ ਟੈਸਟਿੰਗ ਸ਼ੁਰੂ ਹੋ ਜਾਏਗੀ, ਪਾਈਪਸ ਵਿੱਚ ਲੀਕੇਜ, ਪ੍ਰੈਸ਼ਰ, ਸਾਰਾ ਕੁਝ।
ਕਮੀ ਕਿੱਥੇ ਰਹਿ ਰਹੀ ਹੈ? ਕਿਉਂਕਿ ਸਰਕਾਰ ਤੁਹਾਡੀ ਹੈ, ਪਰ ਕਿਤੇ ਨਾ ਕਿਤੇ ਮੋਨੀਟਰਿੰਗ ਨਹੀਂ ਕਰ ਪਾ ਰਹੇ ਜਾਂ ਸ਼ਿਕੰਜਾ ਨਹੀਂ ਕੱਸਿਆ ਜਾ ਰਿਹਾ ਅਫਸਰਸ਼ਾਹੀ ਤੇ।
ਦੇਖੋ ਦੇਖੋ ਇੱਦਾਂ ਹੈਗਾ, ਅਸੀਂ ਉੱਨੀ ਸੌ ਸੰਤਾਲੀ ਤੋਂ ਬਾਅਦ ਅਸੀਂ ਹੁਣ ਆਏ ਹਾਂ। ਤੁਸੀਂ ਦੇਖੋ ਕਿ ਸਾਡੀ ਜੋ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਭਗਵੰਤ ਮਾਨ ਸਾਹਿਬ ਦੀ ਸਰਕਾਰ ਹੈ, ਉਹਦੇ ਵਿੱਚ ਇਹ ਸਿਸਟਮ ਨਹੀਂ ਕਿ ਜਿੰਨੇ ਅੱਛੇ ਕੰਮ ਕਰਨੇ ਚੌਥੇ ਪੰਜਵੇਂ ਸਾਲ ਕਰਨੇ, ਕਿਉਂਕਿ ਪੋਲਿਟਿਕਸ ਵਿੱਚ ਬੜਾ ਸਿਸਟਮ ਹੈ ਕਿ it's a thankless job, number one. Number two, ਲੋਕੀ ਭੁੱਲ ਜਾਂਦੇ ਹੈ, ਠੀਕ ਹੈ ਨਾ? ਅਗਰ ਅਸੀਂ ਕਿਹਾ ਕਿ ਅਸੀਂ ਫ੍ਰੀ ਬਿਜਲੀ ਦੇਣੀ ਹੈ, ਅੱਜ ਨੱਬੇ ਪਰਸੈਂਟ ਪਰਿਵਾਰਾਂ ਨੂੰ ਫ੍ਰੀ ਬਿਜਲੀ ਮਿਲ ਰਹੀ ਹੈ ਤੇ ਉਹ ਇਕਨੋਮਿਕ ਉਹਨਾਂ ਦੇ ਕ੍ਰਾਈਟੇਰੀਆ ਦੇ ਬਿਹਾਫ ਤੇ ਮਿਲ ਰਹੀ ਹੈ, ਨਾ ਕਿ ਕਾਸਟ, ਕਰੀਡ, ਕਲਰ ਤੇ ਮਿਲ ਰਹੀ ਹੈ। ਅਸੀਂ ਆਪਣੇ ਵੱਲੋਂ ਜਿੰਨੇ ਚੰਗੇ ਕੰਮ ਹੈ, ਸਕੂਲ ਆਫ ਐਮੀਨੈਂਸ ਬਣਾ ਰਹੇ ਹਾਂ, ਹਸਪੀਟਲ ਨੂੰ ਅੱਛਾ ਕਰ ਰਹੇ ਹਾਂ, ਅਸੀਂ ਮੁਹੱਲਾ ਕਲੀਨਿਕਸ ਲੈ ਕੇ ਆ ਰਹੇ ਹਾਂ। ਇਹ ਨਹਿਰੀ ਪਾਣੀ ਅੱਜ ਤੱਕ ਕਦੀ ਕਿਸੇ ਨੇ ਸੋਚਿਆ ਸੀਗਾ? ਇਹ ਪਹਿਲੀ ਵਾਰੀ ਇਹ ਭਗਵੰਤ ਮਾਨ ਸਾਹਿਬ ਨੇ ਸੋਚਿਆ, ਜੋ ਕਨਾਲ ਦਾ ਪਾਣੀ ਲੈ ਕੇ ਹਰ ਪਿੰਡ ਵਿੱਚ, ਹਰ ਖੇਤ ਵਿੱਚ, ਹਰ ਪ੍ਰੋਸੈਸਿੰਗ ਪਲਾਂਟ ਕਰੋੜਾਂ ਮੀਟਰ ਲੀਟਰ ਪਾਣੀ ਕੱਢ ਦਿੰਦਾ, ਉਹ ਵੀ ਖਤਮ ਹੋ ਜਾਏਗਾ। ਸਾਡਾ ਵਾਟਰ ਟੇਬਲ ਕੰਜ਼ਰਵ ਹੋਣੇ ਸ਼ੁਰੂ ਹੋ ਜਾਣਗੇ। ਇਹ ਸਾਰਾ ਕੰਮ ਅਸੀਂ ਬਿਊਰੋਕ੍ਰੇਸੀ ਸਰਕਾਰ ਚਲਾਉਂਦੀ ਹੈ ਤੇ ਬਿਊਰੋਕ੍ਰੇਸੀ ਨੂੰ ਅਸੀਂ ਰਿਕੁਐਸਟ ਕਰਦੇ ਹਾਂ ਕਿ ਵੀ ਜਿਹੜੀ ਆਉਣ ਵਾਲੇ ਟਾਈਮ ਜੋ ਕਨਵੀਨੀਅੰਸ ਹੈ ਲੋਕਾਂ ਦੀ, ਉਹਨਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਉਸ ਫੇਜ਼ਸ ਵਿੱਚ ਕੰਮ ਕਰਨਾ ਚਾਹੀਦਾ। ਇਹ ਕੰਮ ਨਹੀਂ ਹੋਣਾ ਚਾਹੀਦਾ ਕਿ ਅੱਜ ਸੜਕ ਬਣਾਈ ਹੈ ਤੇ ਛੇ ਮਹੀਨੇ ਬਾਅਦ ਸੜਕ ਦੁਬਾਰਾ ਪੁੱਟਣੀ ਕਿ ਸੀਵਰੇਜ ਪਾਉਣਾ। We will ensure ਕਿ ਪ੍ਰੋਪਰ ਕੋਆਰਡੀਨੇਸ਼ਨ ਮਿਲੇ ਸਰਕਾਰ ਦੀ ਤੇ ਆਮ ਸ਼ੋਰ ਸਾਨੂੰ ਪੂਰਾ ਪੂਰਾ ਸਾਥ ਦੇਣਗੇ।
ਬਿਲਕੁਲ ਜੀ, ਬਹੁਤ ਵੱਡੀ ਰਿਲੀਫ ਜਿਹੜੀ ਕਿ ਲੋਕਾਂ ਨੂੰ ਮਿਲਣ ਵਾਲੀ ਹੈ।
Thank you so much.
ਤਿੰਨ ਮਹੀਨੇ ਅੰਦਰ ਜਿਹੜਾ ਕਿ ਇੱਥੇ ਕੰਮ ਕੰਪਲੀਟ ਹੋਣਾ ਹੈ। ਪਾਈਪਾਂ ਜਿਹੜੀਆਂ ਕਿ ਪੈ ਚੁੱਕੀਆਂ ਨੇ, ਤਾਂ ਉਸ ਤੋਂ ਬਾਅਦ ਜਿਹੜਾ ਕਿ ਇੱਥੇ ਲੋਕਾਂ ਦੀ ਰਾਹ ਵੀ ਜਿਹੜੀ ਕਿ ਉਹ ਆਸਾਨ ਹੋ ਜਾਏਗੀ। ਤਾਂ ਡਾਕਟਰ ਇੰਦਰਪਾਲ ਵੀ ਇੱਥੇ ਪਹੁੰਚੇ ਨੇ, ਗੱਲਬਾਤ ਕਰ ਲੈਂਦੇ। ਡਾਕਟਰ ਸਾਹਿਬ, ਕੀ ਕਹਿਣਾ ਜੀ? ਬਹੁਤ ਦਿੱਕਤ ਆ ਰਹੀ ਸੀ ਲੋਕਾਂ ਨੂੰ ਇੱਥੋਂ ਲੰਘਣ ਲੱਗਿਆ, ਕਿਉਂਕਿ ਸੜਕ ਬਹੁਤ ਜ਼ਿਆਦਾ ਟੁੱਟੀ ਹੋਈ ਹੈ, ਪਾਈਪਾਂ ਪਾਉਣ।
ਗੱਲ ਹੈ ਜੀ, ਇਹ ਸਾਡੀ ਭਗਵੰਤ ਮਾਨ ਸਰਕਾਰ ਨੇ ਜਿਹੜੀ ਪਾਣੀ ਦੀ ਪਾਈਪ ਜਿਹੜੀ ਹੈ, ਕਿਉਂਕਿ ਲੋਕਾਂ ਨੂੰ ਸ਼ੁੱਧ ਪਾਣੀ ਨਹੀਂ ਮਿਲ ਰਿਹਾ, ਕਿਉਂਕਿ ਇਸ ਵਾਸਤੇ ਉਹਨਾਂ ਨੇ ਚਾਲੀ ਏਕੜ 'ਚ ਜਿਹੜਾ ਉਹ ਟ੍ਰੀਟਮੈਂਟ ਪਲਾਂਟ ਜਿਹੜਾ ਉਹ ਵੱਲੇ ਲਗਾ ਦਿੱਤਾ। ਅਗਲੇ ਸਾਲ ਜਿਹੜਾ ਉਹ ਹਰ ਲੋਕਾਂ ਨੂੰ ਜੁੜੇਗਾ, ਕਿਉਂਕਿ ਇਹ ਜਿਹੜੀ ਸੜਕ ਹੈ, ਸੜਕ ਇੰਨੀ ਖਰਾਬ ਹੋ ਗਈ ਸੀਗੀ ਕੋਈ ਪਾਈਪ ਪਾਉਣ ਨਾਲ ਜਿਹੜਾ ਲੋਕ ਡਿੱਗਦੇ ਸੀਗੇ, ਕਈ ਲੋਕ ਫ੍ਰੈਕਚਰ ਵੀ ਹੋਏ ਉਹ, ਕਿਉਂਕਿ ਇਹ ਕੰਪਨੀ ਦੀ ਮਜਬੂਰੀ ਨਹੀਂ ਹੁੰਦੀ, ਕੰਪਨੀ ਦੇ ਆਪਣਾ ਹੈਗਾ ਵੀ ਜੇ ਜਿਹੜੀ ਕੰਪਨੀ ਹੈ ਉਹ ਇਹਨੂੰ ਬਿਲਕੁਲ ਬਿਲਕੁਲ ਕੰਪਲੀਟ ਠੀਕ ਕਰੇ, ਉਹਨੇ ਕੀਤਾ ਨਹੀਂ। ਸਾਡੇ ਪ੍ਰਧਾਨ ਜੀ ਨੇ ਅਫੈਕਟ ਨਾਲ ਇਹ ਹੁਣ ਜਿਹੜਾ ਪ੍ਰੋਗਰਾਮ ਹੈ ਉਹ ਚੱਲ ਰਿਹਾ। ਅਸੀਂ ਸਰਕਾਰ ਦੇ ਪ੍ਰਧਾਨ ਜੀ ਦੇ ਧੰਨਵਾਦੀ ਹਾਂ ਕਿ ਲੋਕਾਂ ਨੂੰ ਰਾਹਤ ਮਿਲ ਰਹੀ ਹੈ।
ਬਿਲਕੁਲ ਬਿਲਕੁਲ ਜੀ, ਵੱਡੀ ਰਾਹਤ ਮਿਲਣ ਜਾ ਰਹੀ ਹੈ ਲੋਕਾਂ ਨੂੰ, ਕਿਉਂਕਿ ਜੇ ਗੱਲ ਕਰ ਲਈਏ ਵਾਟਰ ਟ੍ਰੀਟਮੈਂਟ ਪਲਾਂਟ ਦੀ ਤਾਂ ਵੱਲੇ ਵਿੱਚ ਵਾਟਰ ਟ੍ਰੀਟਮੈਂਟ ਪਲਾਂਟ ਜਿਹੜਾ ਕਿ ਉਹ ਲੱਗ ਚੁੱਕਾ ਹੈ ਔਰ ਅਗਲੇ ਸਾਲ ਅੰਮ੍ਰਿਤਸਰ ਦੇ ਹਰ ਘਰ ਵਿੱਚ ਉਹ ਪਾਣੀ ਜਿਹੜਾ ਕਿ ਨਹਿਰ ਦਾ ਪਾਣੀ ਜਿਹੜਾ ਕਿ ਉਹ ਟ੍ਰੀਟ ਹੋ ਕੇ ਜਿਹੜਾ ਪਹੁੰਚੇਗਾ ਔਰ ਜਿਹੜਾ ਕਿ ਬਹੁਤ ਵਧੀਆ ਪੀਣ ਦੇ ਯੋਗ ਵੀ ਹੋਵੇਗਾ। ਔਰ ਦੂਜੇ ਪਾਸੇ ਜਿਹੜੀ ਕਿ ਬਟਾਲਾ ਰੋਡ ਹੈ, ਲਗਾਤਾਰ ਲੋਕਾਂ ਨੂੰ ਦਿੱਕਤ ਹੁੰਦੀ ਸੀ, ਹੁਣ ਬਟਾਲਾ ਰੋਡ ਵੀ ਜਿਹੜੀ ਕਿ ਜਲਦੀ ਹੀ ਬਣਨ ਜਾ ਰਹੀ ਹੈ, ਜਿਸ ਨਾਲ ਲੋਕਾਂ ਦੀ ਰਾਹ ਵੀ ਜਿਹੜੀ ਕਿ ਉਹ ਆਸਾਨ ਹੋਵੇਗੀ। ਕੈਮਰਾ ਪਰਸਨ ਵਿਪਨ ਸ਼ਰਮਾ ਨਾਲ ਸਿਕੰਦਰ ਪਸਰੀਚਾ, DainikSavera ਟੀਵੀ, ਅੰਮ੍ਰਿਤਸਰ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।